ਤੁਹਾਡੀ ਜਦੋਂ ਪੁਰਾਣੀਆਂ ਤਸਵੀਰਾਂ ਦੇਖਦੇ ਹਾਂ ਤੁਸੀਂ, ਤੁਹਾਡਾ ਬਹੁਤ ਜ਼ਿਆਦਾ ਵਜ਼ਨ ਹੈ। ਤੁਸੀਂ ਆਪਣੇ ਆਪ ਨੂੰ ਫਿੱਟ ਕਿਵੇਂ ਕੀਤਾ?
ਦੇਖੋ ਜੀ, ਇਹਦੇ ਲਈ ਤਾਂ ਬਹੁਤ ਪ- ਪਾਪੜ ਵੇਲਣੇ ਪੈਂਦੇ ਆ। ਕਈ ਪਾਪੜ ਲੋਕਾਂ ਸਾਹਮਣੇ ਵੇਲੀਦੇ ਆ, ਕਈ ਪਾਪੜ ਇਕੱਲੇ 'ਚ ਵੇਲੀਦੇ ਆ। ਬਟ ਵੈਸੇ ਨਾ ਮੈਨੂੰ ਬਹੁਤ ਲੋਕ ਪੁੱਛਦੇ ਆ ਵੀ ਯਾਰ ਬਾਈ, ਕੋਈ ਸਾਨੂੰ ਸ਼ਾਰਟਕਟ ਦੱਸ ਯਾਰ, ਕੋਈ ਤਰੀਕਾ ਦੱਸ, ਕਿਉਂਕਿ ਮੈਂ ਬਹੁਤ ਕੁਝ ਕਰਕੇ ਦੇਖਿਆ। ਮੈਂ ਨਾ ਐਕਚੁਅਲੀ ਪਹਿਲਾਂ ਜਿਹੜਾ ਮੇਰਾ ਮੋਟਾਪੇ ਦਾ ਕਾਰਨ ਹੈ, ਉਹ ਵੀ ਆਪਾਂ ਨੂੰ ਸਮਝਣਾ ਪਊਗਾ। ਮੈਂ ਛੋਟੇ ਹੁੰਦੇ ਜੀ ਪੈਰਾਲਾਈਜ਼ ਹੋ ਗਿਆ ਸੀ। ਮੈਂ ਤਕਰੀਬਨ ਚਾਰ ਸਾਲ ਦੀ ਉਮਰ ਦੇ ਵਿੱਚ, ਤਿੰਨ ਚਾਰ ਸਾਲ ਦੀ ਉਮਰ ਦੇ ਵਿੱਚ ਇੱਕ ਸਾਲ ਲਈ ਪੂਰੀ ਬਾਡੀ ਮੇਰੀ ਖੜ ਗਈ ਸੀ ਗਰਦਨ ਤੋਂ ਥੱਲੇ। ਮੈਂ ਫੁੱਲੀ ਪੈਰਾਲਾਈਜ਼ਡ ਰਿਹਾ। ਮਤਲਬ ਅਚਾਨਕ ਰਾਤ ਨੂੰ ਬਾਜ਼ਾਰ ਘੁੰਮ ਫਿਰ ਕੇ ਆਏ ਆ, ਕੋਈ ਬਾਹਰੋਂ ਸਾਡੇ ਅਮਰੀਕਾ ਤੋਂ ਫਰੈਂਡਸ ਆਏ ਸੀ, ਉਹਨਾਂ ਦੇ ਗਮ ਬੂਟ ਸੀਗੇ, ਕਿਉਂਕਿ ਉਸ ਵੇਲੇ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਸਥਿਤੀ ਵੀਕ ਹੁੰਦੀ ਸੀਗੀ, ਫਲੈਟ ਦੇ ਵਿੱਚ ਰਹਿੰਦੇ ਸੀ, ਤਾਂ ਉਹ ਚਾਅ ਸੀ ਵੀ ਗਮ ਬੂਟ ਖਰੀਦਣਾ। ਗਮ ਬੂਟ ਹੁੰਦੇ ਸੀ ਉਦੋਂ ਥੋੜ੍ਹੇ ਮਹਿੰਗੇ, ਜਿਹੜੇ ਇੱਥੇ ਇੱਥੇ ਤੱਕ ਦੇ ਹੁੰਦੇ ਆ, ਤੇ ਉਹ ਕਿਸੇ ਬਾਹਰੋਂ ਕੋਈ ਫਰੈਂਡ ਆਇਆ ਸੀਗਾ, ਉਹਦੇ ਮੰਗ ਕੇ ਮੈਂ ਪਾ ਕੇ ਉਹਨਾਂ ਨਾਲ ਹੀ ਬਾਜ਼ਾਰ ਬਜ਼ੂਰ ਘੁੰਮਿਆ। ਹੁਣ ਪਤਾ ਨਹੀਂ ਤਾਂ ਉਹਦੇ ਵਿੱਚ ਕੋਈ ਵਾਇਰਸ ਸੀਗਾ, ਕੋਈ ਅਮਰੀਕਨ ਵਾਇਰਸ ਸੀ ਜੋ ਟੈਂਪਰੇਰੀਲੀ ਕੁਝ ਟਾਈਮ ਲਈ ਇੰਡੀਆ ਆਇਆ, ਤੇ ਉਹ ਘੁੰਮ ਕੇ ਰਾਤ ਨੂੰ ਆ ਕੇ ਅਸੀਂ ਸੁੱਤੇ। ਸਵੇਰੇ ਜਦੋਂ ਉੱਠੇ, ਬੀਬੀ ਜੀ ਤਾਂ ਕੰਮ ਤੇ ਨਿਕਲ ਜਾਂਦੇ, ਸਾਡੇ ਇੱਕ ਹੋਰ ਆਂਟੀ ਸੀ, ਉਹੀ ਜਿਹੜੇ ਅਮਰੀਕਾ ਤੋਂ ਮੈਂ ਦੱਸਿਆ ਫੈਮਿਲੀ ਆਈ ਸੀ, ਉਹ ਸਾਨੂੰ ਸਾਰਿਆਂ ਨੂੰ ਸਕੂਲ ਛੱਡਣ ਜਾਂਦੇ ਸੀ। ਥੋੜ੍ਹੇ ਸਟ੍ਰਿਕਟ ਆਂਟੀ ਸੀਗੇ, ਤੇ ਮੈਂ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਸਕੂਲ ਵਾਲੇ ਚੱਕਰ 'ਚ ਬਹਾਨੇਬਾਜ਼ ਰਿਹਾ, ਤੇ ਮੈਂ ਬਹਾਨੇ ਬਹੂਨੇ ਕਦੇ ਬਟਨ ਤੋੜ ਲਿਆ, ਕਦੇ ਕੁਛ ਕਰ ਲਿਆ। ਤੇ ਉਹ ਜਦੋਂ ਮੈਂ ਸਵੇਰੇ ਉੱਠਿਆ ਤੇ ਮੈਂ ਜੀ ਮੇਰੀਆਂ ਤਾਂ ਲੱਤਾਂ ਨਹੀਂ ਚੱਲਦੀਆਂ, ਤੇ ਉਹ ਆਂਟੀ ਕਹਿਣ ਲੱਗੇ ਕਿ ਨਵਾਂ ਬਹਾਨਾ ਘੇਰ ਲਿਆ ਇਹਨੇ, ਤੇ ਇਹਨੂੰ ਫੜੋ, ਬਾਂਹ ਤੋਂ ਚ ਫੜੋ ਤੇ ਖਿੱਚੋ ਇਹਨੂੰ, ਆਪੇ ਭੱਜੂਗਾ। ਦਾਦੀ ਮੇਰੀ ਕਹੇ ਨਹੀਂ, ਮੁੰਡਾ ਬਿਮਾਰ ਹੈ, ਆਈ ਆ। ਪਰ ਉਹ ਜਦੋਂ ਸੜਕ ਤੇ ਘੜੀਸਿਆ, ਐਕਚੁਅਲ 'ਚ ਲੱਤਾਂ 'ਚੋਂ ਖੂਨ ਨਿਕਲਣ ਲੱਗ ਗਿਆ, ਮੈਂ ਨਹੀਂ ਚੱਲ ਸਕਿਆ। ਫਿਰ ਵਿਸ਼ਵਾਸ ਆਇਆ, ਫਿਰ ਮਦਰ ਨੂੰ ਵਾਪਸ ਬੁਲਾਇਆ, ਫੋਨ ਕੋ ਤਾਂ ਮੋਬਾਈਲ ਵੀ ਨਹੀਂ ਸੀ ਹੁੰਦੇ, ਤੇ ਉਹ ਹੌਲੀ ਹੌਲੀ ਫਿਰ ਉਹ ਵੱਧਦਾ ਗਿਆ ਬਈ, ਵੱਧਦਾ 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 ਜਾ ਕੇ ਫਿਰ ਉਹ ਇੱਥੇ ਤੱਕ ਆ ਗਿਆ। ਮਤਲਬ ਮੇਰੀ ਲੱਤਾਂ ਬਾਹਾਂ ਇੱਦਾਂ ਕਮਜ਼ੋਰ ਹੋ ਗਈਆਂ ਸੀ, ਇਕੱਠੀਆਂ ਹੋ ਗਈਆਂ ਸੀ। ਤੇ ਉਦੋਂ ਕਿਸੇ ਡਾਕਟਰ ਨੂੰ ਸਮਝ ਨਹੀਂ ਆਇਆ ਵੀ ਉਹ ਤਾਂ ਬਾਅਦ 'ਚੋਂ ਪਤਾ ਲੱਗਿਆ ਕਿ ਇੱਕ ਅਮਰੀਕਨ ਵਾਇਰਸ ਸੀਗਾ ਐਲ ਜੀ ਬੀ ਸਿੰਡਰੋਮ ਕਰਕੇ। ਤਾਂ ਉਹਨਾਂ ਨੇ ਕਿਤੇ ਕਹਿਤਾ ਵੀ ਜੀ ਤਾਕਤ ਦੀ ਦਵਾਈ ਦਿਓ ਜਿੰਨੀ ਦੇ ਸਕਦੇ ਹਾਂ। ਤੇ ਤੁਹਾਨੂੰ ਪਤਾ ਦਾਦੀਆਂ ਦਾ ਲਾਡ ਵੀ ਤਾਕਤ ਮਤਲਬ ਘਿਓ, ਤਾਂ ਉਹ ਪਏ ਪਏ ਨੂੰ ਮੈਨੂੰ ਘਿਓ ਪਾਈ ਜਾਣਾ। ਤੇ ਅੱਛਾ ਉਹ ਮੂਵਮੈਂਟ ਕੋਈ ਸੀਗੀ ਨਹੀਂ, ਉਹਦੇ ਕਰਕੇ ਨਾੜਾਂ ਵੀ ਕਮਜ਼ੋਰ ਹੋ ਗਈਆਂ, ਜਿਹਦੇ ਕਰਕੇ ਈਵਨ ਹੁਣ ਵੀ ਕਈ ਵਾਰੀ ਮੈਂ ਜਦੋਂ ਐਕਸਾਈਟਿਡ ਹੋਵਾਂ ਮੇਰੇ ਹੱਥ ਕੰਬਣ ਲੱਗ ਜਾਂਦੇ ਆ, ਬਾਡੀ ਕੰਬਣ ਲੱਗ ਜਾਂਦੀ ਹੈ। ਹਲੇ ਵੀ ਉਹ ਚੀਜ਼ ਦਾ ਇਫੈਕਟ ਹੈਗਾ, ਕਿਉਂਕਿ ਨਾੜਾਂ 'ਚ ਵੀਕਨੈਸ ਆ ਗਈ ਤੇ weight ਫੁੱਲ ਗਿਆ। ਸੋ ਉਹ ਉਸ ਟਾਈਪ ਦਾ weight gain ਸੀਗਾ ਮੇਰਾ, ਜਿਹਨੂੰ ਕਈ ਵਾਰੀ ਮੈਂ ਪਹਿਲਾਂ ਵੀ weight loss ਕਰਿਆ। ਮੈਂ ਦੋ ਵਾਰੀ ਪਹਿਲਾਂ ਕਮਾਂਡੋ ਕੋਰਸ ਕਰਕੇ ਆਇਆ, ਉਦੋਂ ਪਹਿਲਾਂ ਮੈਂ ਘੋੜਸਵਾਰੀ ਕਰਦਾ ਰਿਹਾ, ਟੈਂਟ ਪੈਗਿੰਗ, ਨੇਜਾਬਾਜੀ ਮੈਂ ਕਾਫੀ ਵਧੀਆ ਕਰਦਾ ਸੀਗਾ। ਸੋ ਕੰਟਰੋਲ ਕਰਨਾ, ਪਰ ਅਨਫੋਰਚੂਨੇਟਲੀ ਹਰ ਵਾਰੀ ਨਾ ਮੇਰੇ ਕੋਈ ਨਾ ਕੋਈ ਇੰਜਰੀ ਹੋ ਜਾਂਦੀ ਸੀ, ਜਿਹਦੇ ਕਰਕੇ weight gain ਵਾਪਸ ਹੋ ਜਾਂਦਾ ਸੀ। ਐਤਕੀ ਜੋ ਮੈਂ ਸਿੱਟਾ ਕੱਢਿਆ, ਉਹ ਇਹ ਕੱਢਿਆ ਵੀ ਯਾਰ ਡਾਈਟਿੰਗ ਜਿਹੜੀ ਆਪਾਂ ਕਰਦੇ ਹਾਂ ਜਾਂ ਜ਼ੋਰ ਮਾਰ ਕੇ ਆਪਾਂ ਐਕਸਰਸਾਈਜ਼ ਕਰਦੇ ਹਾਂ ਨਾ, ਉਹ ਜਦੋਂ ਬੰਦ ਕਰ ਦਿੰਦੇ ਹਾਂ ਵਾਪਸ ਆ ਜਾਂਦਾ। ਸੋ ਤੁਹਾਨੂੰ ਆਪਦਾ ਲਾਈਫ ਸਟਾਈਲ ਹੀ ਥੋੜ੍ਹਾ ਚੇਂਜ ਕਰਨਾ ਪੈਂਦਾ ਹੈ। ਸੋ ਉਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਟੁਕੜਿਆਂ 'ਚ ਖਾਣ ਲੱਗ ਜਾਓ, ਜੇ ਤੁਸੀਂ ਇੱਕ ਦਿਨ 'ਚ ਚਾਰ ਰੋਟੀਆਂ ਇੱਕ ਵਾਰੀ 'ਚ ਖਾਂਦੇ ਹੋ ਨਾ, ਉਹ ਚਾਰ ਰੋਟੀਆਂ ਇੱਕ ਵਾਰੀ ਦੀ ਬਜਾਏ ਇੱਕ ਇੱਕ ਰੋਟੀ ਚਾਰ ਵਾਰੀ ਖਾ ਲਓ, ਦੋ ਦੋ ਰੋਟੀਆਂ ਦੋ ਵਾਰੀ ਖਾ ਲਓ। ਜਿੰਨਾ ਤੁਸੀਂ ਬ੍ਰੇਕ ਕਰ ਦੋਗੇ, ਤਾਂ ਕਿ ਆਪਣੇ ਅੰਦਰ ਜਿਹੜਾ ਮੈਟਾਬੋਲਿਜ਼ਮ ਹੈ, ਇੱਕ ਟੋਕੇ ਵਾਲੀ ਮਸ਼ੀਨ ਵਾਂਗੂ ਹੈ, ਉਹ ਜੇ ਰੁੱਗ ਲਾ ਦਾਂਗੇ ਤਾਂ ਉਹਨੂੰ ਵੱਢੂਗੀ, ਜੇ ਰੁੱਗ ਨਹੀਂ ਲਾਵਾਂਗੇ ਤਾਂ ਫਿਰ ਉਹ ਆਪਣੀ ਚਰਬੀ ਨੂੰ ਵੱਢੂਗੀ। ਉਹਨੂੰ ਚੱਲਦੇ ਰੱਖਣਾ ਜ਼ਰੂਰੀ ਹੈ। ਸੋ ਮੇਨ ਇਸ ਚੀਜ਼ ਤੇ ਫੋਕਸ ਕਰਦੇ ਹਾਂ, ਬਾਕੀ ਹਰ ਚੀਜ਼ ਵਿੱਚ ਮਤਲਬ ਜਿਵੇਂ ਕਹਿੰਦਾ ਟੇਕ ਪਾਰਟ ਕਰਦੀ ਹੈ।